ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਈ ਇਸ ਤਰ੍ਹਾਂ ਦੇ ਰੇਲਵੇ ਫਾਟਕ ਹਨ, ਜਿਨ੍ਹਾਂ ਨੂੰ ਬੰਦ ਕਰਨ ਤੇ ਲੰਮੇ ਜਾਮ ਲੱਗ ਜਾਂਦੇ ਹਨ, ਜਿਸ ਕਾਰਨ ਲੋਕ ਜਾਨ ਜੋਖਿਮ ਵਿੱਚ ਪਾ ਕੇ ਫਾਟਕ ਦੇ ਹੇਠਾਂ ਤੋਂ ਲੰਘਦੇ ਹਨ, ਪਰ ਕਈ ਲੋਕ ਲੰਮੇ ਜਾਮ ਵਿੱਚ ਫਸੇ ਰਹਿੰਦੇ ਨੇ ਅਤੇ ਭਰ ਗਰਮੀ ਵਿੱਚ ਪਰੇਸ਼ਾਨ ਹੁੰਦੇ ਨੇ। ਸਾਡੀ ਟੀਮ ਵੱਲੋਂ ਸ਼ਿਵਾਲਾ ਫਾਟਕ ਨੂੰ ਕਵਰ ਕੀਤਾ ਗਿਆ, ਜਿੱਥੇ ਟ੍ਰੇਨ ਖੜੀ ਦਿਖਾਈ ਦਿੱਤੀ। ਲੋਕਾਂ ਨੇ ਮੰਗ ਕੀਤੀ ਹੈ ਕਿ ਫਾਟਕ ਤੇ ਪੁਲ ਬਣਾਇਆ ਜਾਵੇ ਤਾਂ ਜੋ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਦਾ ਸਭ ਤੋਂ ਵਿਅਸਤ ਰਹਿਣ ਵਾਲਾ ਫਾਟਕ, ਜਿਸ ਨੂੰ ਕਿ ਸ਼ਿਵਾਲਾ ਫਾਟਕ ਕਿਹਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟ੍ਰੇਨ ਖੜੀ ਹੈ ਤੇ ਇਹ ਸਿਰਫ ਅੱਜ ਹੀ ਨਹੀਂ ਜਾਂ ਫਿਰ ਇੱਕ ਦਿਨ ਲਈ ਨਹੀਂ, ਰੋਜ਼ਾਨਾ ਇੱਥੇ ਇਹੀ ਹਾਲਾਤ ਹੁੰਦੇ ਨੇ। ਗੱਡੀ ਜਿਹੜੀ ਹੈ ਸਟੇਸ਼ਨ ਦੇ ਅੰਦਰ ਵੜਨ ਤੋਂ ਪਹਿਲਾਂ ਜਿਹੜੀ ਹੈ ਉਹ ਇੱਥੇ ਰੁਕ ਜਾਂਦੀ ਹੈ, ਜਿਸ ਦੇ ਨਾਲ ਫਾਟਕ ਜਿਹੜਾ ਹੈ ਉਹ ਬੰਦ ਕਰਨਾ ਪੈਂਦਾ ਹੈ ਤੇ ਜਿਹੜੇ ਇਸ ਫਾਟਕ ਨੂੰ ਲੋਕ, ਸ਼ਹਿਰ ਵਾਸੀ ਜਿਹੜੇ ਕ੍ਰੋਸ ਕਰਦੇ ਨੇ, ਉਹਨਾਂ ਨੂੰ ਕਾਫੀ ਦੇਰ ਇੱਥੇ ਪਰੇਸ਼ਾਨੀ ਹੁੰਦੀ ਹੈ ਤੇ ਉਹਨਾਂ ਨੂੰ ਇੱਥੇ ਖੜਨਾ ਪੈਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਲੰਬੀ ਲਾਈਨ ਲੱਗੀ ਹੋਈ ਹੈ ਤੇ ਲੋਕ ਵੀ ਜਿਹੜੇ ਨੇ ਉਹ ਇੱਥੇ ਖੜੇ ਹੋਏ ਨੇ ਤੇ ਹੁਣ ਕਈ ਇੱਥੋਂ ਵਾਪਸ ਵੀ ਜਾ ਰਹੇ ਨੇ। ਸਰ, ਕੀ ਕਹੋਗੇ ਜੀ, ਇੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਸ਼ਿਵਾਲਾ ਫਾਟਕ ਦੇ?
ਗੱਡੀ ਤੇ ਫਿਰ ਇਸ ਤਰ੍ਹਾਂ ਹੀ ਕਿੰਨਾ ਦਾ ਖਲੋਤੀ ਰਹਿੰਦੀ ਹੈ ਜਾਂ 5-5, 10-10 ਮਿੰਟ ਵੇਟ ਕਰਨਾ ਪੈਂਦਾ।
ਕਿੰਨਾ ਕੁ ਵਿਅਸਤ ਰਹਿੰਦਾ ਹੈ ਜੀ ਇਹ ਜਿਹੜਾ ਰੋਡ ਹੈ, ਕਿੰਨਾ ਕੁ ਵਿਅਸਤ ਰਹਿੰਦਾ ਹੈ?
ਰੋਡ ਤੇ ਵਿਅਸਤ ਰਹਿੰਦਾ ਹੀ ਹੈ ਕਾਫੀ, ਫਿਰ ਵੀ ਚਲੋ।
ਪਰੇਸ਼ਾਨੀ ਕਿੰਨੀ ਕੁ ਆਉਂਦੀ ਹੈ?
ਪਰੇਸ਼ਾਨੀ ਤੇ ਆਉਂਦੀ ਹੈ ਜੇ ਗੱਡੀ ਫਾਟਕ ਜਿਸ ਤਰ੍ਹਾਂ ਪਾਰ ਕਰਨਾ ਪੈਂਦਾ ਤੇ ਖਲੋਣਾ ਪੈਂਦਾ ਕਾਫੀ ਦੇਰ ਤੱਕ।
ਤੇ ਕੀ ਲੱਗਦਾ ਕਿ ਜਿੰਨਾ ਇਹ ਵਿਅਸਤ ਰਹਿੰਦਾ, ਇੱਥੇ ਆਰਓਬੀ ਬਣਨਾ ਚਾਹੀਦਾ ਜੀ, ਪੁਲ ਬਣਨਾ ਚਾਹੀਦਾ ਇੱਥੇ?
ਪੁਲ ਬਣਨਾ ਚਾਹੀਦਾ, ਹਾਂਜੀ, ਬਣਨਾ ਚਾਹੀਦਾ।
ਸੋ ਲੋਕ ਜਿਹੜੇ ਨੇ ਉਹ ਮੰਗ ਕਰ ਰਹੇ ਨੇ ਕਿ ਇੱਥੇ ਇੱਕ ਪੁਲ ਬਣਨਾ ਚਾਹੀਦਾ ਹੈ, ਕਿਉਂਕਿ ਰੇਲਵੇ ਡਿਪਾਰਟਮੈਂਟ ਇੱਕ ਐਸਾ ਡਿਪਾਰਟਮੈਂਟ ਹੈ ਜੋ ਸਭ ਤੋਂ ਵੱਧ ਕਮਾਈ ਕਰਦਾ ਹੈ, ਪਰ ਸਹੂਲਤਾਂ ਦੇ ਨਾਂ ਤੇ ਲੋਕਾਂ ਨੂੰ ਜਿਹੜਾ ਹੈ ਉਹ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਲੋਕਾਂ ਨੂੰ ਸਿਰਫ ਪਰੇਸ਼ਾਨੀਆਂ ਹੀ ਮਿਲਦੀਆਂ ਨੇ। ਕੀ ਨਾਂ ਭਾਈ ਸਾਹਿਬ ਤੁਹਾਡਾ?
ਅਜੇ ਸ਼ਰਮਾ।
ਕੀ ਕਹਿਣਾ ਚਾਹੋਗੇ, ਜਿਹੜਾ ਇੱਥੇ ਟ੍ਰੇਨ ਖੜੀ ਰਹਿੰਦੀ ਹੈ, ਲੋਕ ਪਰੇਸ਼ਾਨ ਹੁੰਦੇ ਨੇ?
ਹਾਂਜੀ, ਬਹੁਤ ਹੀ ਪਰੇਸ਼ਾਨ ਹੁੰਦੇ, ਹਰ ਕੋਈ ਹੁੰਦਾ, ਹਰ ਕੋਈ ਬੈਟਰੀ ਵਾਲਾ ਵੀ ਹੁੰਦਾ। ਕਈ ਭੱਜ ਭੱਜ ਜਾਂਦੇ ਆ, ਥੱਲੇ ਵੀ ਆ ਜਾਂਦੇ ਆ ਲੋਕ। ਟ੍ਰੇਨ ਆਂਦੀ ਬਹੁਤ ਤੇਜ਼ ਆਂਦੀ ਹੈ, ਠੀਕ ਹੈ ਜੀ। ਕਹਿਣ ਦਾ ਮਤਲਬ ਇਹਦਾ ਕੁਝ ਸੋਚਿਆ ਜਾਵੇ, ਵੱਧ ਤੋਂ ਵੱਧ ਸੋਚਿਆ ਜਾਵੇ ਭਰਾ।
ਮਤਲਬ ਕਹਿਣ ਦਾ ਭਾਵ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਖਲੋਣਾ ਪੈਂਦਾ। ਲੋਕੀ ਪੁਲ ਦੇ ਉੱਤੇ ਚੜ੍ਹ ਕੇ ਜਾਂਦੇ, 10 ਕਿਲੋ ਦੀ ਐਵਰੇਜ ਟੁੱਟ ਜਾਂਦੀ ਬੈਟਰੀ ਦੀ। ਜੇ 300 ਰੁਪਈਆ, 350 ਰੁਪਈਆ ਦਿਹਾੜੀ ਹੈ, ਬੰਦੇ ਬੈਟਰੀ ਕਿਰਾਏ ਤੇ ਵੀ ਪਾਉਂਦਾ ਵਾ। ਜਿਹਨੇ ਗੱਡੀ ਪੁਲ ਤੇ ਚਾੜ੍ਹਨੀ ਆ, ਉਹਦੀ 10 ਕਿਲੋ ਦੀ ਐਵਰੇਜ 20 ਰੁਪਏ ਦੀ ਸਵਾਰੀ ਆ। ਹੁਣ 10 ਕਿਲੋ ਦੀ ਐਵਰੇਜ ਥੋੜੀ ਚਾੜ੍ਹੇਗਾ ਉੱਤੇ ਪੁਲ ਦੇ ਥੱਲੇ।
ਮਤਲਬ ਹਾਦਸੇ ਵੀ ਹੁੰਦੇ ਨੇ ਇੱਥੇ?
ਹੁੰਦੇ ਜੀ।
ਤੇ ਕੀ ਹੋਣਾ ਚਾਹੀਦਾ ਇੱਥੇ?
ਇੱਥੇ ਪੁਲ ਬਣਨਾ ਚਾਹੀਦਾ, ਬੇਨਤੀ ਹੈ।
ਸੋ ਜਿਹੜੇ ਲੋਕ ਨੇ ਇੱਥੇ ਉਹ ਪੁਲ ਦੀ ਮੰਗ ਕਰ ਰਹੇ ਨੇ ਤੇ ਜਿਹੜੇ ਲੋਕ ਫਾਟਕ ਦੇ ਥੱਲਿਓਂ ਦੀ ਜਾਂਦੇ ਨੇ, ਕਈ ਵਾਰ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਲੋਕ ਸਿਰਫ ਇਹੀ ਕਹਿ ਰਹੇ ਨੇ ਕਿ ਇੱਥੇ ਇੱਕ ਪੁਲ ਬਣਾਇਆ ਜਾਵੇ ਜਿਸ ਨਾਲ ਲੋਕਾਂ ਦੀ ਰਾਹ ਆਸਾਨ ਹੋ ਸਕੇ। ਉਮੀਦ ਕਰਦੇ ਹਾਂ ਕਿ ਰੇਲਵੇ ਡਿਪਾਰਟਮੈਂਟ ਇਸ ਵੱਲ ਜ਼ਰੂਰ ਧਿਆਨ ਦੇਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।